ਬੇਸ਼ਰਮੀ ਤੇ ਉਤਾਰੂ ਹੋ ਚੁੱਕੀ ਆ SGPC ਦੇ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਨੇ। ਇਹ ਆਏ ਦਿਨ ਸਿੱਖ ਕੌਮ ਦੇ ਵਿੱਚ ਭੰਬਲ ਭੂਸੇ, ਮਤਲਬ ਫਸਾਦ ਖੜੇ ਕਰੀ ਰੱਖਦੇ ਆ। ਮਤਲਬ ਜ਼ਮੀਨੀ ਪੱਧਰ ਤੇ ਆਮ ਲੋਕਾਂ ਨੂੰ ਤਾਂ ਚਲੋ ਗਿਆਨ ਹੀ ਹੈ ਨਹੀਂਗਾ, ਉਹਨਾਂ ਨੂੰ ਗੁਰਮਤਿ ਦਾ ਗਿਆਨ ਨਹੀਂ, ਇਸ ਲਈ ਉਹਨਾਂ ਨੂੰ ਪਤਾ ਨਹੀਂ। ਇਹਨਾਂ ਬਜਾਏ ਇਸ ਦੇ ਕਿ ਉਹਨਾਂ ਨੂੰ ਦੱਸਣ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਹੋਏ ਨੇ, ਮੜੀਆਂ ਮਸਾਣਾ ਕਬਰਾਂ ਜਠੇਰਿਆਂ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਹੀਂ ਜਾਣਗੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਵੀ ਪਾਵਨ ਬਚਨ ਨੇ, ਪੂਰਨ ਪ੍ਰੇਮ ਪ੍ਰਤੀਤ ਸਜਾ ਬ੍ਰਤ ਗੋਰ ਮੜੀ ਮੱਟ ਭੂਲ ਨਾ ਮਾਨੈ, ਮੇਰਾ ਸਿੱਖ ਭੁੱਲ ਕੇ ਵੀ ਨਾ ਮੰਨੇ। ਗੁਰੂ ਪਾਤਸ਼ਾਹ ਦਾ ਕਹਿੰਦਾ ਮੇਰੇ ਸਿੱਖ ਨੇ ਇਹਨਾਂ ਨੂੰ ਨਹੀਂ ਮੰਨਣਾ। ਤੇ ਮੂਰਖ ਤੇ ਮੈਂ ਕਹੂੰਗਾ ਮਤਲਬ ਗਿਆਨ ਤੋਂ ਹੀਣੇ ਲੋਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਹੀ ਉੱਥੇ ਲੈ ਜਾਂਦੇ ਨੇ ਮੜੀਆਂ ਮਸਾਣਾ। ਤੁਹਾਡੇ ਮੋਢਿਆਂ ਤੇ ਜ਼ਿੰਮੇਵਾਰੀ ਦਾ ਭਾਰ ਤੁਹਾਡੇ ਤੋਂ ਨਹੀਂ ਝੱਲ ਹੁੰਦਾ, ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਤਾਂ ਤੁਸੀਂ ਪਾਸੇ ਹਟ ਜਾਓ। ਕਮ ਸੇ ਕਮ ਦ੍ਰਿੜਤਾ ਨਾਲ ਜੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਨੇ ਉਹਨਾਂ ਦੇ ਉੱਪਰ ਦ੍ਰਿੜਤਾ ਨਾਲ ਪਹਿਰਾ ਦਿਓ। ਪਰ ਬਜਾਏ ਉਹਦੇ ਪਹਿਰਾ ਦੇਣ ਦੇ ਮਤਲਬ ਆਪਾਂ ਦੇਖ ਰਹੇ ਹਾਂ ਵੀ ਕੀ ਇਹਨਾਂ ਦਾ ਰੋਲ ਹੈਗਾ ਵਾ, ਕੀ ਇਹ ਅੱਜ ਫਸਾਦ ਖੜੇ ਕਰ ਰਹੇ ਆ। ਅੱਜ ਇਹ ਨੌਬਤ ਨਹੀਂ ਸੀ ਆਉਣੀ। ਆ ਜਿਹੜੇ ਕਿਰਤੀ ਸਿੰਘ ਨੇ ਸਾਡੀਆਂ ਜਥੇਬੰਦੀਆਂ ਆ ਕੇ ਇੱਥੇ ਇਕੱਤਰ ਹੋਏ ਆ, ਇਹਨਾਂ ਦਾ ਪਿੱਟ ਸਿਆਪਾ ਅਸੀਂ ਕਰ ਰਹੇ ਆ, ਤੇ ਇਹ ਨੌਬਤਾਂ ਨਹੀਂ ਸੀ ਆਉਣੀਆਂ ਅਗਰ ਇਦਾਂ ਦੇ ਹਾਲਾਤ ਨਾ ਖੜੇ ਕਰ।
ਭਾਈ, ਤੁਹਾਡੀ ਉੱਥੇ ਗੱਲਬਾਤ ਹੋਈ ਰਵਿੰਦਰ ਸਿੰਘ ਨਾਲ, ਪਾਠੀਆਂ ਨਾਲ ਗੱਲਬਾਤ, ਤੁਸੀਂ ਸਮਝਾਇਆ ਹੋਊਗਾ ਜੀ ਉਹਨਾਂ ਨੂੰ?
ਦੇਖੋ ਜੀ, ਮੇਰੀ ਸ਼੍ਰੋਮਣੀ ਕਮੇਟੀ ਮੈਂਬਰ ਨਾਲ ਗੱਲ ਹੋਈ ਰਵਿੰਦਰ ਸਿੰਘ ਨਾਲ। ਉਹ ਮੇਰੇ ਤੋਂ ਰਿਅਲਾਈਜ਼ ਕਰ ਰਿਹਾ ਕਿ ਮੈਂ ਗਲਤ ਆ, ਮੇਰੇ ਤੋਂ ਗਲਤੀ ਹੋਈ ਆ। ਮੈਂ ਪਹਿਲਾਂ ਤਾਂ ਨਹੀਂ ਸੀ ਕਰਦਾ, ਬਾਅਦ ਚੋਂ ਜਦੋਂ ਉਹਨਾਂ ਨੂੰ ਮੈਂ ਦੱਸਿਆ ਵੀ ਤੁਹਾਡੀ Video ਹੈਗੀ ਆ ਸਾਡੇ ਕੋਲੇ, ਤੇ ਫਿਰ ਉਹ ਹੌਲੀ ਹੌਲੀ ਮੰਨੇ ਨੇ। ਫਿਰ ਉਹ ਇਹ ਵੀ ਸਾਡੇ ਨਾਲ ਵਾਅਦਾ ਕਰਦੇ ਨੇ ਵੀ ਮੈਂ ਨਿਊਜ਼ ਪੇਪਰ ਦੇ ਵਿੱਚ, ਮੀਡੀਆ ਦੇ ਵਿੱਚ ਤੇ ਆਪਣਾ ਕਬੂਲਨਾਮਾ ਗਲਤੀ ਮੰਨ ਕੇ ਤੇ ਇਹ ਵੀ ਬਿਆਨ ਦੇ ਦੂੰਗਾ ਕਿ ਇਸ ਚੀਜ਼ ਦੇ ਮੈਂ ਖਿਲਾਫ ਹਾਂ, ਮੈਂ ਇਸ ਚੀਜ਼ ਦੇ ਵਿਰੋਧ ਹਾਂ।
ਕਾਰਵਾਈ ਦੀ ਮੰਗ ਕਰ ਰਹੇ ਹੋ ਜੀ?
ਕਾਰਵਾਈ ਦੇਖੋ ਜੀ, ਇਹ ਚੀਜ਼ਾਂ ਤਾਂ ਇਹਨੂੰ ਨਾਨ ਸੀਰੀਅਸ ਨਹੀਂ ਲੈ ਸਕਦੇ, ਬੜਾ ਸੀਰੀਅਸ ਇਸ਼ੂ ਆ। ਇੱਦਾਂ ਤਾਂ ਪੰਜਾਬ ਭਰ ਦੇ ਵਿੱਚ ਇਹ ਇੱਕ ਪਾਸੇ ਤਾਂ ਹੁਕਮਨਾਮਾ ਜਾਰੀ ਹੋਇਆ ਆ, ਦਿਖਾਓ ਖਾਲਸਾ ਜੀ, ਇੱਕ ਪਾਸੇ ਆ ਦੇਖੋ ਸਾਫ਼ ਲਿਖਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ, ਕਬਰਾਂ ਸਮਾਧਾਂ ਜਠੇਰਿਆਂ ਆਦਿ ਉੱਪਰ ਅਖੰਡ ਪਾਠ ਕਰਾਏ ਜਾਂਦੇ ਆ, ਇਸ ਦੀ ਆਗਿਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਹੀਂ ਦਿੱਤੀ ਜਾਵੇਗੀ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਗਿਆ ਨਹੀਂ ਦਿੱਤੀ ਜਾਵੇਗੀ ਤਾਂ ਇਹ ਆਪਣੇ ਆਪ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੱਡਾ ਮੰਨ ਰਿਹਾ, ਅਲਾਓ ਕਰ ਰਿਹਾ ਵੀ ਕਰਾ ਲਓ ਪਾਠ ਤੁਸੀਂ। ਰਾਮ ਰਹੀਮ ਗੁਰਮੀਤ ਜੋ ਹੈਗਾ ਵਾ ਸਰਸੇ ਵਾਲਾ, ਉਹਨੂੰ SGPC ਦੇ ਇਹਨਾਂ ਤੋਂ ਮਾਫੀ ਦਿੱਤੀ ਗਈ, ਇਹਨਾਂ ਨੇ ਮਾਫੀ ਦਿੱਤੀ, ਜਦ ਕਿ ਇੱਕ CBI court ਵੱਲੋਂ ਉਹਨੂੰ ਦੋਸ਼ੀ ਠਹਿਰਾ ਕੇ ਉਹ ਸਾਰੇ ਉਹਦੇ ਤੇ ਕੀਤੇ ਗਏ, ਕ੍ਰਿਮੀਨਲ ਉਹਨੂੰ ਕੀਤਾ ਗਿਆ ਘੋਸ਼ਿਤ। ਤੇ ਮਤਲਬ ਇਹ ਇੱਦਾਂ ਦੇ ਨਵੇਂ ਨਵੇਂ ਬਖੇੜੇ ਖੜੇ ਕਰਦੇ ਆਏ ਦਿਨ ਇਹ ਜਾਣ ਬੁੱਝ ਕੇ। ਇਹਨਾਂ ਨੇ ਤਰਸਯੋਗ ਸਥਿਤੀ ਬਣਾ ਕੇ ਰੱਖ ਦਿੱਤੀ ਆ। ਮਤਲਬ ਅਸੀਂ ਵੀ ਇਹਨਾਂ ਵਾਂਗੂ ਹੁਣ ਢੀਠ ਹੀ ਹੋ ਗਏ ਆ।
ਜੇ ਇਦਾਂ ਦੀਆਂ ਆਦਤਾਂ ਤੋਂ ਬਾਜ ਨਹੀਂ ਆਉਣਗੇ, ਜਿਹੜਾ ਵੀ ਇਦਾਂ ਦੀ ਕਰਤੂਤ ਕਰੂਗਾ ਸ਼੍ਰੋਮਣੀ ਕਮੇਟੀ ਮੈਂਬਰ ਜਾਂ ਜੋ ਵੀ ਹੋਰ ਅਹੁਦਿਆਂ ਤੇ ਬੈਠੇ ਨੇ, ਅਸੀਂ ਇਹਨਾਂ ਦੇ ਘਰਾਂ ਦਾ ਵੀ ਘਿਰਾਓ ਕਰਾਂਗੇ, ਅਸੀਂ ਇਹਨਾਂ ਦੇ ਦਫ਼ਤਰਾਂ ਦਾ ਵੀ ਘਿਰਾਓ ਕਰਾਂਗੇ ਤੇ ਇਹਨਾਂ ਦਾ ਪਿੱਟ ਸਿਆਪਾ ਪੂਰਾ ਕਰਾਂਗੇ, ਜਲੂਸ ਕੱਢਾਂਗੇ ਤਾਂ ਜੋ ਉਹਨਾਂ ਨੂੰ ਰਿਅਲਾਈਜ਼ ਹੋਵੇ ਵੀ ਇਹ ਜ਼ਿੰਮੇਵਾਰੀਆਂ ਜਿਹੜੀਆਂ ਇਹਨਾਂ ਦੇ ਮੋਢਿਆਂ ਤੇ ਨੇ ਨਾ, ਬਣੇ ਬੈਠੇ ਨੇ, ਇਹ ਐਦਾਂ ਖਹਿੜੇ ਨਹੀਂ ਛੁੱਟਣੇ ਹੈਗੇ।
ਜੇ SGPC ਇਸ ਗੱਲ ਦਾ ਮਸਲਾ ਹੱਲ ਨਹੀਂ ਕਰਦੀ, ਫਿਰ ਅੱਗੇ ਤੁਸੀਂ ਕੀ ਰਣਨੀਤੀ ਤਿਆਰ?
ਦੇਖੋ, ਸਮੂਹਕ ਰੂਪ ਦੇ ਵਿੱਚ ਬੈਠੀਆਂ ਸਾਡੀਆਂ ਜਥੇਬੰਦੀਆਂ, ਅਸੀਂ ਜਿੱਦਾਂ ਦਾ ਵੀ ਫੈਸਲਾ ਲਵਾਂਗੇ, ਅੱਜ ਅਸੀਂ ਜਿੰਨੀ ਕੁ ਗਿਣਤੀ ਜਾਂ ਕੱਲ੍ਹ ਅਸੀਂ ਵੱਧ ਬਹੁ ਗਿਣਤੀ 'ਚ ਵੀ ਆ ਜਾਵਾਂਗੇ, ਜੋ ਵੀ ਸਾਨੂੰ ਵਾਜਬ ਲੱਗੂਗਾ ਉਹਦੇ ਮੁਤਾਬਕ ਸਾਡਾ ਸਮੂਹਕ ਫੈਸਲਾ ਹੋਊਗਾ ਜਥੇਬੰਦੀਆਂ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਸਿੱਖ ਜਥੇਬੰਦੀਆਂ ਦੇ ਵੱਲੋਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਰੋਸ ਪ੍ਰਦਰਸ਼ਨ ਹੈ ਜਿਹੜਾ ਕਿ ਕੀਤਾ ਜਾ ਰਿਹਾ। ਇਸ ਪਿੱਛੇ ਪੂਰਾ ਮਾਮਲਾ ਕੀ ਹੈ, ਸਿੱਖ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਹਾਂਜੀ, ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਤੋਂ ਲੁਧਿਆਣਾ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ ਜਸਪ੍ਰੀਤ ਸਿੰਘ। ਸੋ ਇਹ ਅੱਜ ਦਾ ਨਹੀਂ, ਇਹਨਾਂ ਨੇ ਮੈਨੂੰ ਲੱਗਦਾ ਵੀ ਰੀਤ ਹੀ ਬਣਾ ਲਈ ਆ, ਬੇਸ਼ਰਮੀ ਤੇ ਉਤਾਰੂ ਹੋ ਚੁੱਕੀ ਆ SGPC ਦੇ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਨੇ। ਇਹ ਆਏ ਦਿਨ ਸਿੱਖ ਕੌਮ ਦੇ ਵਿੱਚ ਭੰਬਲ ਭੂਸੇ ਮਤਲਬ ਫਸਾਦ ਖੜੇ ਕਰੀ ਰੱਖਦੇ ਆ। ਮਤਲਬ ਜ਼ਮੀਨੀ ਪੱਧਰ ਤੇ ਆਮ ਲੋਕਾਂ ਨੂੰ ਤਾਂ ਚਲੋ ਗਿਆਨ ਹੀ ਹੈ ਨਹੀਂਗਾ, ਉਹਨਾਂ ਨੂੰ ਗੁਰਮਤਿ ਦਾ ਗਿਆਨ ਨਹੀਂ, ਇਸ ਲਈ ਉਹਨਾਂ ਨੂੰ ਪਤਾ ਨਹੀਂ। ਇਹਨਾਂ ਬਜਾਏ ਇਸ ਦੇ ਕਿ ਉਹਨਾਂ ਨੂੰ ਦੱਸਣ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਹੋਏ ਨੇ, ਮੜੀਆਂ ਮਸਾਣਾ ਕਬਰਾਂ ਜਠੇਰਿਆਂ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਹੀਂ ਜਾਣਗੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਵੀ ਪਾਵਨ ਬਚਨ ਨੇ, ਪੂਰਨ ਪ੍ਰੇਮ ਪ੍ਰਤੀਤ ਸਜਾ ਬ੍ਰਤ ਗੋਰ, ਮੜੀ ਮੱਟ ਭੂਲ ਨਾ ਮਾਨੈ, ਮੇਰਾ ਸਿੱਖ ਭੁੱਲ ਕੇ ਵੀ ਨਾ ਮੰਨੇ। ਗੁਰੂ ਪਾਤਸ਼ਾਹ ਦਾ ਕਹਿਣਾ ਮੇਰੇ ਸਿੱਖ ਨੇ ਇਹਨਾਂ ਨੂੰ ਨਹੀਂ ਮੰਨਣਾ। ਤੇ ਮੂਰਖ ਤੇ ਮੈਂ ਕਹੂੰਗਾ ਮਤਲਬ ਗਿਆਨ ਤੋਂ ਹੀਣੇ ਲੋਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਹੀ ਉੱਥੇ ਲੈ ਜਾਂਦੇ ਨੇ ਮੜੀਆਂ ਮਸਾਣਾ ਤੇ। ਤੇ ਸਾਡੀ ਅੱਜ ਬਦਕਿਸਮਤੀ, ਸਾਡਾ ਕਹਿ ਲਓ ਵੀ ਬਹੁਤ ਤਰਸਯੋਗ ਹਾਲਤ ਬਣਾਤੀ ਹੈ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ। ਇਹ ਵਿੱਚ ਬੈਠ ਕੇ ਉਹਨਾਂ ਲੋਕਾਂ ਨੂੰ ਗਿਆਨ ਤਾਂ ਕੀ ਦੇਣਾ, ਉਹਨਾਂ ਦੇ ਵਿੱਚ ਬੈਠ ਕੇ ਅਲਾਓ ਕਰ ਰਹੇ ਆ, ਕਹਿੰਦੇ ਕੋਈ ਗੱਲ ਨਹੀਂ ਤੁਸੀਂ ਕਰਾ ਲਓ। ਮਤਲਬ ਅਸੀਂ ਇਹਨੂੰ ਸਵਾਲ ਕਰਨਾ ਚਾਹੁੰਦੇ ਹਾਂ, ਅਗਰ ਤੁਹਾਡੇ ਮੋਢਿਆਂ ਤੇ ਜ਼ਿੰਮੇਵਾਰੀ ਦਾ ਭਾਰ ਤੁਹਾਡੇ ਤੋਂ ਨਹੀਂ ਚੱਲ ਹੁੰਦਾ, ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲਦੀਆਂ, ਤਾਂ ਤੁਸੀਂ ਪਾਸੇ ਹਟ ਜਾਓ। ਕਮ ਸੇ ਕਮ ਦ੍ਰਿੜਤਾ ਨਾਲ ਜੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਨੇ ਉਹਨਾਂ ਦੇ ਉੱਪਰ ਦ੍ਰਿੜਤਾ ਨਾਲ ਪਹਿਰਾ ਦਿਓ। ਪਰ ਬਜਾਏ ਉਹਦੇ ਪਹਿਰਾ ਦੇਣ ਦੇ ਮਤਲਬ ਆਪਾਂ ਦੇਖ ਰਹੇ ਹਾਂ ਵੀ ਕੀ ਇਹਨਾਂ ਦਾ ਰੋਲ ਹੈਗਾ ਵਾ, ਕੀ ਇਹ ਅੱਜ ਫਸਾਦ ਖੜੇ ਕਰ ਰਹੇ ਆ। ਅੱਜ ਇਹ ਨੌਬਤ ਨਹੀਂ ਸੀ ਆਉਣੀ। ਆ ਜਿਹੜੇ ਕਿਰਤੀ ਸਿੰਘ ਨੇ ਸਾਡੀਆਂ ਜਥੇਬੰਦੀਆਂ ਆ ਕੇ ਇੱਥੇ ਇਕੱਤਰ ਹੋਏ ਆ, ਇਹਨਾਂ ਦਾ ਪਿੱਟ ਸਿਆਪਾ ਅਸੀਂ ਕਰ ਰਹੇ ਹਾਂ, ਤੇ ਇਹ ਨੌਬਤਾਂ ਨਹੀਂ ਸੀ ਆਉਣੀਆਂ ਅਗਰ ਇਹ ਇਦਾਂ ਦੇ ਹਾਲਾਤ ਨਾ ਖੜੇ ਕਰਨ।
ਜੀ ਬਾਬਾ ਜੀ, ਤੁਹਾਡੀ ਉੱਥੇ ਗੱਲਬਾਤ ਹੋਈ ਰਵਿੰਦਰ ਸਿੰਘ ਨਾਲ, ਪਾਠੀਆਂ ਨਾਲ ਗੱਲਬਾਤ, ਤੁਸੀਂ ਸਮਝਾਇਆ ਹੋਊਗਾ ਜੀ ਉਹਨਾਂ ਨੂੰ?
ਦੇਖੋ ਜੀ, ਮੇਰੀ ਸ਼੍ਰੋਮਣੀ ਕਮੇਟੀ ਮੈਂਬਰ ਨਾਲ ਗੱਲ ਹੋਈ ਅਰਵਿੰਦਰ ਸਿੰਘ ਨਾਲ, ਉਹ ਮੇਰੇ ਤੋਂ ਰਿਅਲਾਈਜ਼ ਕਰ ਰਿਹਾ ਕਿ ਮੈਂ ਗਲਤ ਆ, ਮੇਰੇ ਤੋਂ ਗਲਤੀ ਹੋਈ ਆ। ਮੈਂ ਪਹਿਲਾਂ ਤਾਂ ਨਹੀਂ ਸੀ ਕਰਦਾ, ਬਾਅਦ ਚੋਂ ਜਦੋਂ ਉਹਨਾਂ ਨੂੰ ਮੈਂ ਦੱਸਿਆ ਵੀ ਤੁਹਾਡੀ Video ਹੈਗੀ ਆ ਸਾਡੇ ਕੋਲੇ, ਤੇ ਫਿਰ ਉਹ ਹੌਲੀ ਹੌਲੀ ਮੰਨੇ ਨੇ। ਫਿਰ ਉਹ ਇਹ ਵੀ ਸਾਡੇ ਨਾਲ ਵਾਅਦਾ ਕਰਦੇ ਨੇ ਵੀ ਮੈਂ ਨਿਊਜ਼ ਪੇਪਰ ਦੇ ਵਿੱਚ, ਮੀਡੀਆ ਦੇ ਵਿੱਚ ਤੇ ਆਪਣਾ ਕਬੂਲਨਾਮਾ ਗਲਤੀ ਮੰਨ ਕੇ ਤੇ ਇਹ ਵੀ ਬਿਆਨ ਦੇ ਦੂੰਗਾ ਕਿ ਇਸ ਚੀਜ਼ ਦੇ ਮੈਂ ਖਿਲਾਫ ਹਾਂ, ਮੈਂ ਇਸ ਚੀਜ਼ ਦੇ ਵਿਰੋਧ ਹਾਂ। ਅੱਜ ਵਿਰੋਧ ਜਾਂ ਤੇ ਕੱਲ੍ਹ ਤੁਹਾਨੂੰ ਕੀ ਹੋਇਆ ਸੀ? ਕੱਲ੍ਹ ਲੋਕ ਸਮੂਹ ਇਕੱਠੇ ਹੋਏ ਨੇ, ਪਿੰਡਾਂ ਦੇ ਲੋਕ ਤਾਂ ਭੋਲੇ ਭਾਲੇ ਲੋਕ ਨੇ। ਸ਼੍ਰੋਮਣੀ ਕਮੇਟੀ ਦਾ ਤਾਂ SGPC ਦਾ ਫਰਜ਼ ਬਣਦਾ ਕਿ ਪਿੰਡ ਨਹੀਂ ਬਲਕਿ ਇਲਾਕੇ ਪੱਧਰ ਤੇ ਪਿੰਡਾਂ ਦੇ ਵਿੱਚ ਵਿਚਰ ਕੇ, ਪ੍ਰਚਾਰ ਕਰਕੇ, ਇੱਕ ਮੁਹਿੰਮ ਪ੍ਰਚਾਰ ਦੀ ਚਲਾ ਕੇ ਲੋਕਾਂ ਨੂੰ ਗਿਆਨ ਦਿੱਤਾ ਜਾਵੇ ਕਿ ਕੀ ਸਾਡੇ ਫਲਸਫੇ ਨੇ, ਕੀ ਸਾਡੇ ਸਿਧਾਂਤ ਨੇ। ਪਰ ਇਹ ਉਹਨਾਂ ਚੀਜ਼ਾਂ ਤੋਂ ਭਗੌੜੇ ਨੇ, ਮੁਨਕਰ ਨੇ। ਤੇ ਜਦੋਂ 10 ਕੁ ਬੰਦਿਆਂ ਦਾ ਇਕੱਠ ਬੈਠ ਜਾਂਦੇ ਨੇ ਤੇ ਇਹ ਮਤਲਬ ਕੰਬਣੀ ਛੱਡ ਜਾਂਦੀ ਇਹਨਾਂ ਨੂੰ, ਇਹ ਲੱਗਦਾ ਕਿ ਮਤਲਬ ਬਸ ਆਪਣਾ ਖਹਿੜਾ ਛਡਾਈਏ। ਤੇ ਬੈਠਾ ਤੁਸੀਂ Video 'ਚ ਦੇਖੋਗੇ, ਤੁਹਾਨੂੰ ਦੇਵਾਂਗੇ ਮੀਡੀਆ ਨੂੰ Video, ਉਹਦੇ 'ਚ ਬਸ ਇਹ ਸ਼੍ਰੋਮਣੀ ਕਮੇਟੀ ਮੈਂਬਰ ਕਹਿ ਰਿਹਾ ਵੀ ਕੋਈ ਗੱਲ ਨਹੀਂ, ਤੁਸੀਂ ਕਰਾ ਲਓ।
ਹੁਣ ਕੀ ਕਾਰਵਾਈ ਦੀ ਮੰਗ ਕਰ ਰਹੇ ਹੋ ਜੀ?
ਕਾਰਵਾਈ ਦੇਖੋ ਜੀ, ਇਹ ਚੀਜ਼ਾਂ ਤਾਂ ਇਹਨੂੰ ਨਾਨ ਸੀਰੀਅਸ ਨਹੀਂ ਲੈ ਸਕਦੇ, ਬੜਾ ਸੀਰੀਅਸ ਇਸ਼ੂ ਆ। ਇੱਦਾਂ ਤਾਂ ਪੰਜਾਬ ਭਰ ਦੇ ਵਿੱਚ ਇਹ ਇੱਕ ਪਾਸੇ ਤਾਂ ਹੁਕਮਨਾਮਾ ਜਾਰੀ ਹੋਇਆ ਆ, ਦਿਖਾਓ ਖਾਲਸਾ ਜੀ, ਇੱਕ ਪਾਸੇ ਆ ਦੇਖੋ ਸਾਫ਼ ਲਿਖਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ, ਕਬਰਾਂ, ਸਮਾਧਾਂ, ਜਠੇਰਿਆਂ ਆਦਿ ਉੱਪਰ ਅਖੰਡ ਪਾਠ ਕਰਾਏ ਜਾਂਦੇ ਆ, ਇਸ ਦੀ ਆਗਿਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਹੀਂ ਦਿੱਤੀ ਜਾਵੇਗੀ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਗਿਆ ਨਹੀਂ ਦਿੱਤੀ ਜਾਵੇਗੀ ਤਾਂ ਇਹ ਆਪਣੇ ਆਪ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੱਡਾ ਮੰਨ ਰਿਹਾ, ਅਲਾਓ ਕਰ ਰਿਹਾ ਵੀ ਕਰਾ ਲਓ ਪਾਠ ਤੁਸੀਂ। ਹਾਂ, ਇੱਕ ਉਹ ਮੈਂ ਤੁਹਾਨੂੰ ਆਡੀਓ ਰਿਕਾਰਡਿੰਗ ਵੀ ਦੇ ਦੂੰਗਾ, ਉਹਦੇ 'ਚੋਂ ਕਹਿ ਰਹੇ ਆ ਕਿ ਮੈਨੂੰ ਇਹ ਚੀਜ਼ ਮੇਰੇ ਨਾਲ ਨਾਲ ਮਤਲਬ ਪੰਜ ਪਿਆਰੇ ਸਾਹਿਬਾਨ ਨੇ ਵੀ ਇਹ ਆਗਿਆ ਦਿੱਤੀ ਆ। ਤੇ ਮੈਂ ਤਾਂ ਹੈਰਾਨ ਆ, ਮੈਂ ਉਹਨੂੰ ਕਿਹਾ ਵੀ ਮੈਨੂੰ ਨੰਬਰ ਦੇ ਦਿਓ, ਤੁਸੀਂ ਕੰਟੈਕਟ ਨੰਬਰ ਦਿਓ ਸਾਨੂੰ, ਉਹਨਾਂ ਨਾਲ ਰਾਬਤਾ ਕਰੀਏ, ਉਹਨਾਂ ਤੋਂ ਵੀ ਅਸੀਂ ਪੁੱਛੀਏ ਵੀ ਤੁਸੀਂ ਕੌਣ ਹੋ, ਕੌਣ ਹੁੰਨੇ ਹੋ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ ਚੈਲੰਜ ਕਰ ਰਹੇ ਹੋ ਤੁਸੀਂ।
ਫਤਿਹਗੜ੍ਹ ਸਾਹਿਬ।
ਇਹ ਸਿੱਧਾ ਚੈਲੰਜ ਆ।
ਸਿੱਧਾ ਡਾਇਰੈਕਟ ਚੈਲੰਜ ਆ ਜੀ,
ਸਿੱਧਾ ਇੱਥੇ ਬੈਠਣ ਦਾ ਕਾਰਨ ਵੀ ਇਹੀ ਆ, ਇੱਥੇ ਬੈਠਣ ਦਾ ਕਾਰਨ ਇਹੀ ਆ ਕਿ ਉਹ ਪੰਜ ਪਿਆਰੇ ਆ ਜਿਹੜੇ, ਉਹ ਕੌਣ ਆ, ਸਾਡੇ ਸਾਹਮਣੇ ਆਉਣ। ਸਾਨੂੰ ਆ ਵੀ ਤੁਹਾਨੂੰ ਕਿਹਨੇ ਪਾਵਰ ਦਿੱਤੀ ਆ, ਤੁਹਾਨੂੰ ਪਾਵਰ ਆਫ ਅਟਾਰਨੀ ਕਿਹਨੇ ਦਿੱਤੀ ਆ ਕਿ ਤੁਸੀਂ ਸਾਰੀਆਂ ਕਬਰਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਜਾ ਸਕੋ, ਜਾਂ ਇਹਨੂੰ ਰਵਿੰਦਰ ਸਿੰਘ ਨੂੰ ਆਗਿਆ ਕਿਹਨੇ ਦਿੱਤੀ ਆ, ਕਿਹਨੇ ਅਥਾਰਟੀ ਦਿੱਤੀ ਆ। ਹੁਣ ਸਾਡੇ ਕੋਲ ਪੁਖਤਾ ਸਬੂਤ ਨੇ, ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਜੀ।
ਇਹ ਡਾਇਰੈਕਟ ਚੈਲੰਜ ਕਰ ਰਹੇ ਆ। ਮਤਲਬ ਸਾਨੂੰ ਤਾਂ ਹੁਣ ਕਿਹ ਚ ਕਹਿਣ 'ਚ ਵੀ ਕੀ ਕਰੇ, ਜਾਂ ਸਾਨੂੰ ਲੱਗਦਾ ਵੀ RSS ਦੇ ਏਜੰਡੇ ਤੇ ਚੱਲ ਰਹੇ ਆ ਇਹ। ਸਾਡੇ ਧਰਮ ਦੇ ਵਿੱਚ ਘੁਸਪੈਠ ਕਰਕੇ ਤੇ ਸਾਡੀਆਂ ਧਾਰਮਿਕ ਮਰਿਆਦਾਵਾਂ ਨੂੰ, ਸਾਡੀਆਂ ਸਿਧਾਂਤਾਂ ਨੂੰ, ਸਾਡਿਆਂ ਨੂੰ ਮਤਲਬ ਇਹ ਕਰ ਰਹੇ ਆ, ਉਹਨਾਂ ਦੀ ਉਲੰਘਣਾ, ਘੋਰ ਉਲੰਘਣਾ ਕਰ ਰਹੇ ਆ, ਔਰ ਇੱਕ ਵਾਰੀ ਨਹੀਂ ਵਾਰ-ਵਾਰ ਕਰ ਰਹੇ ਆ ਇਹ। ਆਪਾਂ ਦੇਖਦੇ ਹਾਂ ਵੀ ਪਿੱਛੇ ਬਹੁਤ ਚਰਚਿਤ ਮਸਲਾ ਇੱਕ ਰਾਮ ਰਹੀਮ ਗੁਰਮੀਤ ਜੋ ਹੈਗਾ ਵਾ ਸਰਸੇ ਵਾਲਾ, ਉਹਨੂੰ SGPC ਦੇ ਇਹਨਾਂ ਤੋਂ ਮਾਫੀ ਦਿੱਤੀ ਗਈ, ਇਹਨਾਂ ਨੇ ਮਾਫੀ ਦਿੱਤੀ, ਜਦ ਕਿ ਇੱਕ CBI court ਵੱਲੋਂ ਉਹਨੂੰ ਦੋਸ਼ੀ ਠਹਿਰਾ ਕੇ ਉਹ ਸਾਰੇ ਉਹਦੇ ਤੇ ਕੀਤੇ ਗਏ, ਕ੍ਰਿਮੀਨਲ ਉਹਨੂੰ ਕੀਤਾ ਗਿਆ ਘੋਸ਼ਿਤ। ਤੇ ਮਤਲਬ ਇਹ ਇਦਾਂ ਦੇ ਨਵੇਂ ਨਵੇਂ ਬਖੇੜੇ ਖੜੇ ਕਰਦੇ ਆਏ ਦਿਨ ਇਹ ਜਾਣ ਬੁੱਝ ਕੇ। ਇਹਨਾਂ ਨੇ ਤਰਸਯੋਗ ਸਥਿਤੀ ਬਣਾ ਕੇ ਰੱਖ ਦਿੱਤੀ ਆ। ਮਤਲਬ ਅਸੀਂ ਵੀ ਇਹਨਾਂ ਵਾਂਗੂ ਹੁਣ ਢੀਠ ਹੀ ਹੋ ਗਏ ਆ। ਜੇ ਇਦਾਂ ਦੀਆਂ ਆਦਤਾਂ ਤੋਂ ਬਾਜ ਨਹੀਂ ਆਉਣਗੇ, ਜਿਹੜਾ ਵੀ ਇਦਾਂ ਦੀ ਕਰਤੂਤ ਕਰੂਗਾ ਸ਼੍ਰੋਮਣੀ ਕਮੇਟੀ ਮੈਂਬਰ ਜਾਂ ਜੋ ਵੀ ਹੋਰ ਅਹੁਦਿਆਂ ਤੇ ਬੈਠੇ ਨੇ, ਅਸੀਂ ਇਹਨਾਂ ਦੇ ਘਰਾਂ ਦਾ ਵੀ ਘਿਰਾਓ ਕਰਾਂਗੇ, ਅਸੀਂ ਇਹਨਾਂ ਦੇ ਦਫ਼ਤਰਾਂ ਦਾ ਵੀ ਘਿਰਾਓ ਕਰਾਂਗੇ ਤੇ ਇਹਨਾਂ ਦਾ ਪਿੱਟ ਸਿਆਪਾ ਪੂਰਾ ਕਰਾਂਗੇ, ਜਲੂਸ ਕੱਢਾਂਗੇ, ਤਾਂ ਜੋ ਉਹਨਾਂ ਨੂੰ ਰਿਅਲਾਈਜ਼ ਹੋਵੇ ਵੀ ਇਹ ਜ਼ਿੰਮੇਵਾਰੀਆਂ ਜਿਹੜੀਆਂ ਇਹਨਾਂ ਦੇ ਮੋਢਿਆਂ ਤੇ ਨੇ ਨਾ, ਬਣੇ ਬੈਠੇ ਨੇ, ਇਹ ਐਦਾਂ ਖਹਿੜੇ ਨਹੀਂ ਛੁੱਟਣੇ ਹੈਗੇ।
ਜੇ SGPC ਇਸ ਗੱਲ ਦਾ ਮਸਲਾ ਹੱਲ ਨਹੀਂ ਕਰਦੀ, ਫਿਰ ਅੱਗੇ ਤੁਸੀਂ ਕੀ ਰਣਨੀਤੀ ਤਿਆਰ?
ਸਮੂਹਕ ਰੂਪ ਦੇ ਵਿੱਚ ਬੈਠੀਆਂ ਸਾਡੀਆਂ ਜਥੇਬੰਦੀਆਂ, ਅਸੀਂ ਜਿੱਦਾਂ ਦਾ ਵੀ ਫੈਸਲਾ ਲਵਾਂਗੇ, ਅੱਜ ਅਸੀਂ ਜਿੰਨੀ ਕੁ ਗਿਣਤੀ ਜਾਂ ਕੱਲ ਅਸੀਂ ਵੱਧ ਬਹੁਤ ਗਿਣਤੀ 'ਚ ਵੀ ਆ ਜਾਂਗੇ, ਜੋ ਵੀ ਸਾਨੂੰ ਵਾਜਬ ਲੱਗੂਗਾ ਉਹਦੇ ਮੁਤਾਬਕ ਸਾਡਾ ਸਮੂਹਕ ਫੈਸਲਾ ਹੋਊਗਾ ਜਥੇਬੰਦੀਆਂ ਦਾ।
ਫਿਰ ਲੱਗਦਾ ਕਿ ਮਸਲੇ ਦਾ ਹੱਲ ਹੋ ਜਾਏਗਾ? ਕਿੰਨੇ ਦਿਨਾਂ ਤੱਕ ਯਕੀਨ ਦਿਵਾਇਆ ਕਿ ਅੱਜ ਹੀ ਮਸਲੇ ਦਾ ਹੱਲ ਹੋ ਜਾਏਗਾ? ਅਗਰ ਨਹੀਂ ਹੁੰਦਾ ਤਾਂ ਫਿਰ ਕਦੋਂ ਕੀ ਰੋਸ ਪ੍ਰਦਰਸ਼ਨ ਕੀਤਾ ਜਾਏਗਾ?
ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਮੜੀਆਂ ਮਸਾਣਾ ਕਬਰਾਂ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਜਦੋਂ ਲੈ ਕੇ ਜਾਂਦੇ ਆ, ਤਾਂ ਅਸੀਂ ਜਿੱਥੇ ਪ੍ਰਸ਼ਾਸਨ ਨੂੰ ਕੰਪਲੇਂਟ ਕਰਕੇ ਅਸੀਂ ਉਹਦੀ ਪੈਰਵਾਈ ਕਰਦੇ ਆ, ਲੋਕਾਂ ਦਾ ਵਿਰੋਧ ਕਰਦੇ ਆ, ਉਹਦੇ ਸਬੰਧ ਵਿੱਚ ਇਹ ਸਾਨੂੰ ਹੋਰ ਕੰਡੇ ਬੀਜ ਰਹੇ ਆ। ਇੱਕ ਜ਼ਿੰਮੇਵਾਰ ਅਹੁਦੇਦਾਰ ਹੋਣ ਦੇ ਬਾਵਜੂਦ ਹੋਰ ਕੰਡੇ ਬੀਜ ਰਹੇ ਆ। ਸ਼ਰੇਆਮ ਹੀ ਲੋਕਾਂ ਦੇ ਵਿੱਚ ਇਕੱਠ ਦੇ ਵਿੱਚ ਬੈਠ ਕੇ ਅਲਾਓ ਕਰ ਰਹੇ ਆ, ਕਹਿੰਦੇ ਕੋਈ ਨਹੀਂ ਕਰਾ ਲਓ ਤੁਸੀਂ। ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਪਣੇ ਆਪ ਨੂੰ ਵੱਡੇ ਮੰਨ ਰਹੇ ਨਾ ਫਿਰ ਇਹ। ਸੋ ਇਹਨਾਂ ਦਾ ਅਸੀਂ ਇਸੇ ਤਰ੍ਹਾਂ ਬਦਸਤੂਰ ਪਿੱਟ ਸਿਆਪਾ ਪੂਰਾ ਦੱਬ ਕੇ ਕਰਿਆ ਕਰਾਂਗੇ। ਬਿਲਕੁਲ ਇਦਾਂ ਨਹੀਂ ਇਹ ਸਰਨਾ ਹੈਗਾ, ਜ਼ਿੰਮੇਵਾਰੀਆਂ ਤੋਂ ਭਗੌੜੇ ਅਸੀਂ ਨਹੀਂ ਹੋਣ ਦੇਵਾਂਗੇ।
ਜਥੇਦਾਰ ਸਾਹਿਬ ਨਾਲ ਮੁਲਾਕਾਤ ਹੋਈ ਹੈ ਜੀ, ਜਾਂ ਇਸ ਮਸਲੇ ਦੇ ਉੱਤੇ ਤੁਸੀਂ ਗੱਲਬਾਤ ਕੀਤੀ?
ਨਹੀਂ ਜੀ, ਹਾਲ ਦੀ ਘੜੀ ਨਹੀਂ ਹੋਈ। ਅਸੀਂ ਬੈਠੇ ਆ, ਮੈਨੇਜਰ ਨਾਲ ਗੱਲ ਹੋਈ ਆ, ਉਹ ਸਾਨੂੰ ਭਰੋਸਾ ਦਵਾ ਰਹੇ ਆ ਵੀ ਜੋ ਹੈਗਾ ਵੀ ਅਸੀਂ ਤੁਹਾਡੇ ਨਾਲ ਸ਼ਾਂਤਮਈ ਅਸੀਂ ਹਾਂਜੀ
ਅੱਜ ਲਿਖਤੀ ਚ ਪਾ ਦਿੱਤੀ ਗਈ ਆ।
ਉਹ ਕਹਿੰਦੇ ਰਿਟਨ ਤੁਹਾਨੂੰ ਦੇ ਦਿਆਂਗੇ ਅਸੀਂ ਵੀ ਇਦਾਂ ਦਾ ਨਹੀਂ ਹੋਊਗਾ। ਹੋਪ ਕਰਦੇ ਆ ਵੀ ਨਾ ਹੀ ਹੋਵੇ, ਅਦਰਵਾਈਜ਼ ਮਤਲਬ ਇਹ ਚੀਜ਼ਾਂ ਅਸੀਂ ਬਰਦਾਸ਼ਤ ਚੁੱਪ ਕਰਕੇ ਨਹੀਂ ਕਰਾਂਗੇ। ਸਾਡਾ ਇੱਥੇ ਜੋ ਵੀ ਕਹਿ ਲਓ, ਮੱਕਾ ਕਹਿ ਲਓ, ਸਾਡਾ ਸਾਰਾ ਕੁਝ ਹੀ ਆਲ ਐਂਡ ਆਲ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਨੇ। ਅਗਰ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਕਿ ਮੜੀਆਂ ਮਸਾਣਾ ਤੇ ਨਹੀਂ ਜਾਣਾ, ਬਾਣੀ ਕਹਿ ਰਹੀ ਹੈ, ਤੇ ਉਸੇ ਹੀ ਗੁਰੂ ਨੂੰ ਇਹ ਲੈ ਕੇ ਲੈ ਜਾਂਦੇ ਨੇ ਸਮਾਧਾਂ ਤੇ ਮੜੀਆਂ ਮਸਾਣਾ ਤੇ। ਸੋ ਸਾਡੇ ਇਹ ਸਿਧਾਂਤਾਂ ਦੀ, ਸਿੱਖ ਸਿਧਾਂਤਾਂ, ਸਾਡੇ ਫਲਸਫੇ ਦੀ ਜਾਣਬੁੱਝ ਕੇ ਇੰਟੈਂਸ਼ਨਲੀ ਘੋਰ ਉਲੰਘਣਾ ਵਾ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਜੀ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕੀਮਤੀ ਸਮਾਂ ਦਿੱਤਾ ਸਾਨੂੰ। ਦਿਓ ਇਜਾਜ਼ਤ, ਧੰਨਵਾਦ।